ਕੀ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦੀ ਡਿਗਰੀ ਦੇਖੀ ਹੈ? ਜੇਕਰ ਹੁਣ ਤੱਕ ਤੁਸੀਂ ਡਿਗਰੀ ਨਹੀਂ ਦੇਖੀ ਤਾਂ ਫਿਰ ਅੱਗੇ ਵੀ ਤੁਸੀਂ ਕਦੇ ਡਿਗਰੀ ਨਹੀਂ ਦੇਖ ਸਕੋਗੇ, ਕਿਉਂਕਿ ਦਿੱਲੀ ਯੂਨੀਵਰਸਿਟੀ ਨੇ ਡਿਗਰੀ ਦਿਖਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਉਹ ਪ੍ਰਧਾਨ ਮੰਤਰੀ Narendra Modi ਦੀ ਡਿਗਰੀ ਨਹੀਂ ਦਿਖਾਣਗੇ, ਜਨਤਕ ਨਹੀਂ ਕਰਨਗੇ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਡਿਗਰੀ ਦਿਖਾਉਣਾ ਕੋਈ ਅਪਰਾਧ ਹੈ? ਜੇਕਰ ਅਪਰਾਧ ਨਹੀਂ ਹੈ ਤਾਂ ਫਿਰ ਦਿੱਲੀ ਯੂਨੀਵਰਸਿਟੀ ਤਰ੍ਹਾਂ ਤਰ੍ਹਾਂ ਦੇ ਅਜੀਬ ਅਜੀਬ ਜਿਹੜੇ ਤਰਕ ਕਿਉਂ ਦੇ ਰਹੀ ਹੈ? ਦਿੱਲੀ ਯੂਨੀਵਰਸਿਟੀ ਨੇ ਇਹ ਕਿਹਾ ਕਿ ਅਗਰ ਅਦਾਲਤ ਚਾਹੇ ਤਾਂ ਡਿਗਰੀ ਦੇਖ ਸਕਦੀ ਹੈ, ਲੇਕਿਨ ਕਿਸੇ ਅਜਨਬੀ ਨੂੰ ਡਿਗਰੀ ਨਹੀਂ ਦਿਖਾਈ ਜਾਵੇਗੀ। ਉੱਥੇ ਯੂਨੀਵਰਸਿਟੀ ਨੇ ਇਹ ਵੀ ਕਿਹਾ ਹੈ ਕਿ ਰਾਜਨੀਤਿਕ ਔਰ ਸਮਾਜਿਕ ਦ੍ਰਿਸ਼ਟੀਕੋਣ ਤੋਂ ਇਹ ਮਹੱਤਵਪੂਰਨ ਹੋਵੇਗਾ, ਲੇਕਿਨ ਕਿਸੇ ਵੀ ਅਜਨਬੀ ਨੂੰ ਡਿਗਰੀ ਨਹੀਂ ਦਿਖਾਈ ਜਾ ਸਕਦੀ। ਹੁਣ ਇਹ ਸੋਚਣਾ ਜ਼ਰੂਰੀ ਹੈ, ਪ੍ਰਧਾਨ ਮੰਤਰੀ Narendra Modi ਨੇ ਵਿਦੇਸ਼ੀ ਯੂਨੀਵਰਸਿਟੀ ਤੋਂ ਆਨਰੇਰੀ ਡਿਗਰੀਆਂ ਰੱਦ ਕਰਨ ਦਾ ਕੀ ਕਾਰਨ ਸੀ? ਇਹ ਸਵਾਲ ਨਾ ਸਗੋਂ ਦਿਲਚਸਪ ਹੈ, ਸਗੋਂ ਇਹ ਗੰਭੀਰ ਵੀ ਹੈ। ਪ੍ਰਧਾਨ ਮੰਤਰੀ ਮੋਦੀ ਦਾ ਕਨਵੋਕੇਸ਼ਨ ਸਮਾਰੋਹ 'ਚ ਸ਼ਾਮਿਲ ਹੋਣ ਦੇ ਬਾਵਜੂਦ ਆਪਣੀ ਡਿਗਰੀ ਨਾ ਦਿਖਾਉਣ ਦਾ ਕੀ ਮਤਲਬ ਹੈ? ਇਹ ਇੱਕ ਵਿਚਾਰਨਯੋਗ ਸਵਾਲ ਹੈ। ਦਿੱਲੀ ਯੂਨੀਵਰਸਿਟੀ ਨੇ ਵੀਰਵਾਰ ਨੂੰ, ਯਾਨੀ ਕਿ 28 ਫਰਵਰੀ 2025 ਨੂੰ ਦਿੱਲੀ ਹਾਈ ਕੋਰਟ ਨੂੰ ਦੱਸਿਆ ਕਿ ਉਹ ਪ੍ਰਧਾਨ ਮੰਤਰੀ Narendra Modi ਦੀ ਡਿਗਰੀ ਦੇ ਨਾਲ ਸੰਬੰਧਿਤ ਆਪਣੇ ਰਿਕਾਰਡ ਅਦਾਲਤ ਨੂੰ ਦਿਖਾਉਣ ਦੇ ਲਈ ਤਿਆਰ ਹੈ, ਪਰ ਆਰਟੀਆਈ ਤਹਿਤ ਇਸ ਦਾ ਖੁਲਾਸਾ ਕਿਸੇ ਅਣਜਾਣ ਵਿਅਕਤੀ ਨੂੰ ਨਹੀਂ ਕਰੇਗੀ। ਸਾਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਜਸਟਿਸ ਸਚਿਨ ਦੱਤਾ ਦੇ ਸਾਹਮਣੇ ਇਹ ਦਲੀਲ ਦਿੱਤੀ ਹੈ, ਜਿਸ ਤੋਂ ਬਾਅਦ ਅਦਾਲਤ ਨੇ ਕੇਂਦਰੀ ਸੂਚਨਾ ਕਮਿਸ਼ਨ ਦੇ ਪ੍ਰਧਾਨ ਮੰਤਰੀ ਦੀ ਗ੍ਰੈਜੂਏਸ਼ਨ ਡਿਗਰੀ ਸੰਬੰਧੀ ਜਾਣਕਾਰੀ ਦੇ ਖੁਲਾਸੇ ਦੇ ਨਿਰਦੇਸ਼ ਦੇ ਹੁਕਮ ਵਿਰੁੱਧ DU ਦੀ ਪਟੀਸ਼ਨ ਤੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ। ਮਹਿਤਾ ਨੇ ਕਿਹਾ, DU ਨੂੰ ਅਦਾਲਤ ਨੂੰ ਇਹ ਦਿਖਾਉਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ, ਪਰ ਉਹ ਯੂਨੀਵਰਸਿਟੀ ਦੇ ਰਿਕਾਰਡ ਨੂੰ ਜਾਂਚ ਦੇ ਲਈ ਅਣਜਾਣ ਲੋਕਾਂ ਦੇ ਸਾਹਮਣੇ ਨਹੀਂ ਰੱਖ ਸਕਦਾ। ਉਹਨਾਂ ਨੇ ਕਿਹਾ ਕਿ CIC ਦੇ ਹੁਕਮ ਨੂੰ ਰੱਦ ਕਰਨ ਦੇ ਹੱਕਦਾਰ ਹੈ, ਕਿਉਂਕਿ ਨਿੱਜਤਾ ਦਾ ਅਧਿਕਾਰ ਜਾਣਨ ਦੇ ਅਧਿਕਾਰ ਤੋਂ ਵੱਡਾ ਹੈ। ਮਹਿਤਾ ਨੇ ਕਿਹਾ ਕਿ ਮੰਗੀ ਗਈ ਡਿਗਰੀ ਇੱਕ ਸਾਬਕਾ ਵਿਦਿਆਰਥੀ ਦੀ ਹੈ ਜੋ ਪ੍ਰਧਾਨ ਮੰਤਰੀ ਨੇ। ਇੱਕ ਯੂਨੀਵਰਸਿਟੀ ਹੋਣ ਦੇ ਨਾਤੇ ਸਾਡੇ ਕੋਲ ਲੁਕਾਉਣ ਦੇ ਲਈ ਕੁਝ ਵੀ ਨਹੀਂ ਹੈ। ਸਾਡੇ ਕੋਲ ਹਰ ਸਾਲ ਦੇ ਰਿਕਾਰਡ ਹਨ। ਯੂਨੀਵਰਸਿਟੀ ਨੂੰ ਅਦਾਲਤ ਨੂੰ ਰਿਕਾਰਡ ਦਿਖਾਉਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ। ਸਾਡੇ ਕੋਲ 1978 ਦੀ ਇੱਕ ਡਿਗਰੀ ਹੈ ਜੋ ਕਿ ਬੈਚਲਰ ਆਫ ਆਰਟਸ ਦੀ ਹੈ। ਨੀਰਜ ਨਾਮ ਦੇ ਇੱਕ ਵਿਅਕਤੀ ਦੁਆਰਾ ਦਾਇਰ ਕੀਤੀ ਗਈ ਇੱਕ ਆਰਟੀਆਈ ਅਰਜ਼ੀ ਤੋਂ ਬਾਅਦ 21 ਦਸੰਬਰ 2016 ਨੂੰ CIC ਨੇ 1978 ਦੇ ਵਿੱਚ BA ਦੀ ਪ੍ਰੀਖਿਆ ਪਾਸ ਕਰਨ ਵਾਲੇ ਸਾਰੇ ਵਿਦਿਆਰਥੀਆਂ ਦੇ ਰਿਕਾਰਡ ਦੀ ਜਾਂਚ ਕਰਨ ਦੀ ਆਗਿਆ ਦਿੱਤੀ ਹੈ। ਇਸ ਸਾਲ ਪ੍ਰਧਾਨ ਮੰਤਰੀ ਮੋਦੀ ਨੇ ਵੀ ਪ੍ਰੀਖਿਆ ਪਾਸ ਕੀਤੀ ਸੀ। ਆਰਟੀਆਈ ਅਰਜ਼ੀ ਦੇ ਵਿੱਚ 1978 ਦੇ ਵਿੱਚ ਪ੍ਰੀਖਿਆ ਦੇਣ ਵਾਲੇ ਸਾਰੇ ਵਿਦਿਆਰਥੀਆਂ ਦੇ ਵੇਰਵੇ ਮੰਗੇ ਗਏ ਸਨ। ਹਾਈ ਕੋਰਟ ਨੇ 23 ਜਨਵਰੀ 2017 ਨੂੰ CIC ਦੇ ਹੁਕਮ ਤੇ ਰੋਕ ਲਗਾ ਦਿੱਤੀ ਸੀ। ਅਦਾਲਤ ਨੇ ਇਸੇ ਤਰ੍ਹਾਂ ਦੀ ਹੋਰ ਪਟੀਸ਼ਨਾਂ ਤੇ ਵੀ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਆਰਟੀਆਈ ਬਿਨੈਕਾਰ ਦੇ ਵਕੀਲਾਂ ਨੇ CIC ਦੇ ਹੁਕਮਾਂ ਦਾ ਇਸ ਆਧਾਰ ਤੇ ਬਚਾਅ ਕੀਤਾ ਕਿ ਸੂਚਨਾ ਅਧਿਕਾਰ ਐਕਟ ਵਡੇਰੇ ਜਨਤਕ ਦੇ ਹਿੱਤ ਦੇ ਵਿੱਚ ਪ੍ਰਧਾਨ ਮੰਤਰੀ ਦੀ ਵਿੱਦਿਅਕ ਜਾਣਕਾਰੀ ਦੇ ਖੁਲਾਸੇ ਦੀ ਵਿਵਸਥਾ ਕਰਦਾ ਹੈ। ਮਹਿਤਾ ਨੇ ਕਿਹਾ ਕਿ ਜਾਣਨ ਦਾ ਅਧਿਕਾਰ ਅਸੀਮਿਤ ਨਹੀਂ ਹੈ। ਅਸੀਂ ਕਿਸੇ ਵਿਅਕਤੀ ਦੀ ਨਿੱਜੀ ਜਾਣਕਾਰੀ ਜੋ ਕਿ ਜਨਤਕ ਹਿੱਤ ਜਾਂ ਜਨਤਕ ਫਰਜ਼ ਨਾਲ ਸੰਬੰਧਿਤ ਨਹੀਂ ਹੈ, ਖੁਲਾਸੇ ਤੋਂ ਸੁਰੱਖਿਅਤ ਹੈ। ਉਹਨਾਂ ਨੇ ਕਾਰਕੁਨਾਂ ਦੁਆਰਾ ਆਰਟੀਆਈ ਐਕਟ ਦੀ ਦੁਰਵਰਤੋਂ ਦੇ ਵਿਰੁੱਧ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਮੌਜੂਦਾ ਮਾਮਲੇ ਦੇ ਵਿੱਚ ਖੁਲਾਸਾ ਕਰਨ ਦੀ ਇਜਾਜ਼ਤ ਦੇਣ ਵਾਲੇ ਯੂਨੀਵਰਸਿਟੀ ਦੇ ਲੱਖਾਂ ਵਿਦਿਆਰਥੀਆਂ ਦੇ ਸਬੰਧ ਵਿੱਚ ਆਰਟੀਆਈ ਅਰਜ਼ੀਆਂ ਦਾ ਪਰਦਾ ਫਾਸ਼ ਹੋ ਜਾਵੇਗਾ। ਮਹਿਤਾ ਨੇ ਕਿਹਾ, ਇਹ ਉਹ ਮਕਸਦ ਨਹੀਂ ਹੈ ਜਿਸ ਲਈ ਆਰਟੀਆਈ ਕਲਪਨਾ ਕੀਤੀ ਗਈ ਹੈ। ਇਹ ਐਕਟ ਧਾਰਾ 19 ਅਧੀਨ ਲਾਗੂ ਨਹੀਂ ਕੀਤਾ ਗਿਆ। ਇਹ ਪਾਰਦਰਸ਼ਤਾ ਦੇ ਲਈ ਹੈ ਜੋ ਧਾਰਾ 8 ਦੇ ਅਧੀਨ ਹੈ। ਉਹਨਾਂ ਦੋਸ਼ ਲਾਇਆ ਹੈ ਕਿ ਮੌਜੂਦਾ ਮਾਮਲੇ ਦੇ ਵਿੱਚ ਇਹ ਮੰਗ ਰਾਜਨੀਤਿਕ ਉਦੇਸ਼ ਦੇ ਲਈ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਸਿਰਫ ਇਸ ਦੇ ਲਈ ਕਿਉਂਕਿ ਜਾਣਕਾਰੀ 20 ਸਾਲ ਤੋਂ ਵੱਧ ਪੁਰਾਣੀ ਹੈ। ਵਿਆਪਕ ਜਨਤਕ ਹਿੱਤ ਦੀ ਪ੍ਰੀਖਿਆ ਅਲੋਪ ਨਹੀਂ ਹੁੰਦੀ। ਮਹਿਤਾ ਨੇ ਕਿਹਾ ਕਿ ਕਾਨੂੰਨ ਸੁਤੰਤਰ ਵਿਅਕਤੀਆਂ ਲਈ ਨਹੀਂ ਹੈ ਜੋ ਆਪਣੀ ਉਤਸੁਕਤਾ ਨੂੰ ਸੰਤੁਸ਼ਟ ਕਰਨ ਜਾਂ ਦੂਜਿਆਂ ਨੂੰ ਸ਼ਰਮਿੰਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪ੍ਰਧਾਨ ਮੰਤਰੀ ਮੋਦੀ ਦੀ ਡਿਗਰੀ ਨੂੰ ਜਨਤਕ ਕਰਨ ਦੀ ਬੇਨਤੀ ਦੇ ਮਾਮਲੇ ਵਿੱਚ ਦਿੱਲੀ ਯੂਨੀਵਰਸਿਟੀ ਨੇ 11 ਫਰਵਰੀ ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਦਲੀਲ ਦਿੱਤੀ ਸੀ ਕਿ ਉਸ ਦੇ ਕੋਲ ਇਹ ਜਾਣਕਾਰੀ ਭਰੋਸੇਮੰਦ ਵਿਅਕਤੀਆਂ ਦੀ ਹੈਸੀਅਤ ਵਿੱਚ ਹੈ ਅਤੇ ਕਿਸੇ ਨੂੰ ਵੀ ਜਨਤਕ ਹਿੱਤ ਦੀ ਹੋਂਦ ਵਿੱਚ ਸਿਰਫ ਉਤਸੁਕਤਾ ਦੇ ਆਧਾਰ ਤੇ ਆਰਟੀਆਈ ਐਕਟ ਤਹਿਤ ਨਿੱਜੀ ਜਾਣਕਾਰੀ ਮੰਗਣ ਦਾ ਅਧਿਕਾਰ ਨਹੀਂ ਹੈ। 19 ਫਰਵਰੀ ਨੂੰ ਇੱਕ ਆਰਟੀਆਈ ਬਿਨੈਕਾਰ ਦੀ ਨੁਮਾਇੰਦਗੀ ਕਰ ਰਹੇ ਵਕੀਲ ਨੇ ਦਲੀਲ ਦਿੱਤੀ ਸੀ, ਕਿਸੇ ਵਿਦਿਆਰਥੀ ਨੂੰ ਡਿਗਰੀ ਪ੍ਰਦਾਨ ਕਰਨਾ ਕੋਈ ਨਿੱਜੀ ਸਮਾਗਮ ਨਹੀਂ ਹੈ, ਸਗੋਂ ਸੂਚਨਾ ਦੇ ਅਧਿਕਾਰ ਦੇ ਦਾਇਰੇ ਵਿੱਚ ਆਉਣ ਵਾਲਾ ਇੱਕ ਜਨਤਕ ਸਮਾਗਮ ਹੈ। ਸੀਆਈਸੀ ਦੇ ਹੁਕਮ ਨੂੰ ਚੁਣੌਤੀ ਦਿੰਦੇ ਹੋਏ DU ਨੇ ਕਿਹਾ ਕਿ ਆਰਟੀਆਈ ਅਥਾਰਟੀ ਦਾ ਹੁਕਮ ਮਨਮਾਨੇ ਅਤੇ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਅਸਥਿਰ ਸੀ, ਕਿਉਂਕਿ ਖੁਲਾਸਾ ਕਰਨ ਦੀ ਮੰਗ ਕੀਤੀ ਗਈ ਜਾਣਕਾਰੀ ਤੀਜੀ ਧਿਰ ਦੀ ਨਿੱਜੀ ਜਾਣਕਾਰੀ ਸੀ। DU ਨੇ ਕਿਹਾ ਕਿ ਸੀਆਈਸੀ ਵੱਲੋਂ ਆਪਣੀ ਭਰੋਸੇਮੰਦ ਸਮਰੱਥਾ ਵਿੱਚ ਉਪਲਬਧ ਕਿਸੇ ਵੀ ਜਾਣਕਾਰੀ ਦਾ ਖੁਲਾਸਾ ਕਰਨਾ ਪੂਰੀ ਤਰ੍ਹਾਂ ਗੈਰਕਾਨੂੰਨੀ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ 1978 ਦੇ ਵਿੱਚ ਬੀਏ ਦੀ ਪ੍ਰੀਖਿਆ ਪਾਸ ਕਰਨ ਵਾਲੇ ਸਾਰੇ ਵਿਦਿਆਰਥੀ, ਜਿਨ੍ਹਾਂ ਵਿੱਚੋਂ ਪ੍ਰਧਾਨ ਮੰਤਰੀ ਵੀ ਸ਼ਾਮਲ ਨੇ, ਉਹਨਾਂ ਦੇ ਰਿਕਾਰਡ ਦੀ ਮੰਗ ਨੇ ਆਰਟੀਆਈ ਐਕਟ ਨੂੰ ਮਜ਼ਾਕ ਬਣਾ ਦਿੱਤਾ ਹੈ। ਸੀਆਈਸੀ ਨੇ ਆਪਣੇ ਹੁਕਮ ਦੇ ਵਿੱਚ DU ਨੂੰ ਨਿਰੀਖਣ ਦੀ ਆਗਿਆ ਦੇਣ ਦੇ ਲਈ ਕਿਹਾ ਸੀ ਅਤੇ ਇਸ ਦੇ ਜਨਤਕ ਸੂਚਨਾ ਅਧਿਕਾਰ ਦੀ ਇਸ ਦਲੀਲ ਨੂੰ ਰੱਦ ਕਰ ਦਿੱਤਾ ਸੀ ਕਿ ਇਹ ਕਿਸੇ ਤੀਜੀ ਧਿਰ ਦੀ ਨਿੱਜੀ ਜਾਣਕਾਰੀ ਸੀ।